ਤੁਸੀਂ ਦੇਖ ਰਹੇ ਹੋ Sanjha TV, ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ Khas Mulakat programme ਦੇ ਵਿੱਚ ਸਵਾਗਤ ਹੈ। ਤੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਖਾਸ ਗੱਲਬਾਤ ਹੋਣੀ ਹੈ। ਤੁਹਾਡੇ ਬਹੁਤ ਸਾਰੇ ਸਵਾਲ ਸਾਡੇ ਤੱਕ ਪਹੁੰਚੇ ਨੇ, ਉਹ ਸਵਾਲਾਂ ਨੂੰ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਕਰਾਂਗੇ ਤੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਨੇ Dr. Murtaza. ਆਓ ਸਵਾਗਤ ਕਰਦੇ ਹਾਂ ਤੇ ਕਰਦੇ ਹਾਂ ਗੱਲਬਾਤ। ਡਾਕਟਰ ਸਾਹਿਬ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ। ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ, ਕੀ ਹਾਲ?
ਬਹੁਤ ਵਧੀਆ, ਤੁਸੀਂ ਦੱਸੋ?
ਮੇਰਾ ਵੀ ਬਹੁਤ ਵਧੀਆ, ਸ਼ੁਕਰ ਅਲਹਮਦੁਲਿਲਾ।
ਜੀ ਬਿਲਕੁਲ,
ਐਕਸਲੈਂਟ। ਕਹਿੰਦੇ ਆ ਸ਼ੁਕਰ ਅਲਹਮਦੁਲਿਲਾ ਕਹਿਣਾ ਚਾਹੀਦਾ, ਸ਼ੁਕਰ ਹੈ ਰੱਬ ਦਾ ਤੇ ਸਾਰੀਆਂ ਤਾਰੀਫਾਂ ਵੀ ਉਹਦੀਆਂ ਹੀ ਆ।
ਹੂੰ ਹੂੰ
ਨਾ ਸਾਡੀ ਕੋਈ ਤਾਰੀਫ ਹੈ, ਨਾ ਸਾਡਾ ਕੋਈ ਸ਼ੁਕਰੀਆ, ਨਾ ਸਾਡਾ ਕੋਈ ਸ਼ੁਕਰ ਹੈ, ਸਭ ਕੁਝ ਉਹਦਾ।
ਹੂੰ ਸਾਡਾ ਕੋਈ ਵਜੂਦ ਵੀ ਨਹੀਂ ਉਹਦੇ ਤੋਂ ਬਿਨਾਂ, ਉਹ ਹੈ ਤਾਂ ਅਸੀਂ ਹਾਂ, ਸੋ ਇਹ ਕਹਿ ਸਕਦੇ ਉਹਦੇ ਬਣਾਏ ਹੋਏ ਹੋ
ਉਹਦਾ ਹੀ ਬਣਾਇਆ ਹੋਇਆ ਨਾ, ਉਹ ਉਹ ਮਾਲਕ ਹੈ। ਮੈਂ ਸੌਰੀ, ਫੋਨ ਸਾਇਲੈਂਟ ਨਹੀਂ ਸੀ।
ਜੀ।
ਉਹ ਮਾਲਕ ਹੈ, ਉਹ ਸਾਰਿਆਂ ਦਾ ਖਾਲਕ ਹੈ, ਸਾਰਿਆਂ ਨੂੰ ਬਣਾਉਣ ਵਾਲਾ, ਸਾਰਿਆਂ ਨੂੰ ਚਲਾਉਣ ਵਾਲਾ। ਫਿਰ ਉਹਦਾ ਇੰਨਾ ਕੁ ਤੇ ਹੱਕ ਬਣਦਾ ਨਾ ਕਿ ਉਹਦਾ ਸ਼ੁਕਰ ਤੇ ਅਦਾ
ਸ਼ੁਕਰ ਤਾਂ ਅਦਾ ਕਰਨਾ ਚਾਹੀਦਾ। ਅਸੀਂ ਕਈ ਵਾਰੀ ਨਾ ਸ਼ਿਕਾਇਤ ਲਾਉਣ ਤਾਂ ਛੇਤੀ ਚਲੇ ਜਾਂਦੇ ਹਾਂ, ਸ਼ੁਕਰ ਕਈ ਵਾਰੀ ਬਹੁਤ ਘੱਟ ਕਰਦੇ ਹਾਂ।
ਹਾਂ,
ਸੋ ਸ਼ੁਕਰ ਜਿਹੜਾ ਉਹ ਜ਼ਰੂਰ ਕਰਨਾ ਚਾਹੀਦਾ।
ਉਹ ਕਹਿੰਦਾ ਲਾ ਇਨ ਸ਼ਕਰਤੁਮ ਲਾ ਇਨ ਸ਼ਕਰਤੁਮ ਲਾ ਅਜ਼ੀਦੰਨਕੁਮ, ਅਗਰ ਤੁਮ ਮੇਰਾ ਸ਼ੁਕਰ ਅਦਾ ਕਰੋਗੇ ਤੇ ਮੈਂ ਤੁਹਾਨੂੰ ਹੋਰ ਦਿਆਂਗਾ, ਤੇ ਜੇ ਤੁਸੀਂ ਕੁਫਰ ਕਰੋਗੇ, ਇਨਕਾਰ ਕਰੋਗੇ ਮੇਰਾ, ਤੇ ਮੈਂ ਤੁਹਾਨੂੰ ਵਖਤਾ ਪਾ ਦਿਆਂਗਾ।
ਹੂੰ ਹੂੰ ਹੂੰ
ਤੇ ਅਸੀਂ ਉਹ ਜਿਹੜਾ ਰੋਣਾ ਧੋਣਾ ਨਾ, ਉਹ ਇਨਕਾਰ ਹੈ ਐਕਚੁਅਲੀ, ਉਹ ਕੁਫਰ ਹੈ। ਉਹ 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 ਉਸ ਪਾਸੇ ਚਲਾ ਜਾਂਦਾ ਜਿਹੜਾ ਉਹਨੂੰ ਪਸੰਦ ਨਹੀਂ। ਤੇ ਜਿਹੜਾ ਸ਼ੁਕਰ ਹੈ ਉਹ ਉਹਨੂੰ ਪਸੰਦ ਆ ਤੇ ਉਹ ਕਹਿੰਦਾ ਮੈਂ ਹੋਰ ਦਿਆਂਗਾ। ਜਦੋਂ ਕੋਈ ਸ਼ੁਕਰ ਕਰਦਾ ਉਦੋਂ ਉਹਨੂੰ ਨਵਾਜ਼ਦਾ, ਫਿਰ ਹੋਰ ਨਵਾਜ਼ਦਾ।
ਜੀ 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 ਬਿਲਕੁਲ ਜੀ।
ਸ਼ੁਕਰ ਕਰਿਆ ਕਰੋ,
ਸ਼ੁਕਰ ਕਰਦੇ ਹਾਂ ਪਹਿਲਾਂ ਤਾਂ ਪਰਮਾਤਮਾ ਦਾ ਕਿ ਉਹ ਸਾਨੂੰ ਹਰ ਵਾਰ ਮਿਲਾਉਂਦਾ ਤੇ ਅਸੀਂ ਬਹੁਤ ਸਾਰੇ ਸਵਾਲ ਤੁਹਾਨੂੰ ਪੁੱਛਦੇ ਹਾਂ। ਸੋ ਅੱਜ ਬਹੁਤ ਸਾਰੇ ਸਵਾਲ ਸਾਡੇ ਕੋਲ ਹੈਗੇ ਨੇ, ਜਿਹਦੇ ਵਿੱਚੋਂ ਸਭ ਤੋਂ ਪਹਿਲਾ ਸਵਾਲ ਹੈ ਜਦੋਂ ਅਸੀਂ ਉੱਠਦੇ ਹਾਂ ਉਹਦੇ ਨਾਲ ਰਿਲੇਟਡ ਹੈ। ਜਦੋਂ ਅਸੀਂ ਸਵੇਰ ਉੱਠਦੇ ਹਾਂ ਤੇ ਸਭ ਤੋਂ ਪਹਿਲਾਂ ਕਈ ਲੋਕ ਕਹਿੰਦੇ ਆ ਕਿ ਬ੍ਰੈਕਫਾਸਟ, ਮੈਂ ਤਾਂ ਕਦੇ ਬ੍ਰੈਕਫਾਸਟ ਕੀਤਾ ਨਹੀਂ। ਬ੍ਰੈਕਫਾਸਟ ਦਾ ਮਤਲਬ ਹੁੰਦਾ ਕਿ ਸਾਰੀ ਰਾਤ ਤੁਸੀਂ ਖਾਧਾ ਨਹੀਂ, ਬ੍ਰੇਕ ਜਿਹੜਾ ਫਾਸਟ ਹੋ ਗਿਆ ਤੁਹਾਡਾ ਉਹਨੂੰ ਬ੍ਰੇਕ ਕਰਨਾ, ਉਹ ਬ੍ਰੇਕਫਾਸਟ ਹੁੰਦਾ ਅਸਲ ਦੇ ਵਿੱਚ।
ਉਹਨੂੰ ਬ੍ਰੇਕ ਕਰੋ। ਹੂੰ
ਪਰ ਹੁਣ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਚੱਲ ਪਈਆਂ ਨੇ, ਇੰਟਰਮਿਟੈਂਟ ਫਾਸਟਿੰਗ, ਕਿ ਲੋਕ ਕਹਿੰਦੇ ਆ ਕਿ ਚੌਦਾਂ ਘੰਟੇ ਨਹੀਂ ਖਾਣਾ, ਕਈ ਕਹਿੰਦੇ ਸੋਲਾਂ ਘੰਟੇ ਨਹੀਂ ਖਾਣਾ। ਸੋ ਇਹ ਚੀਜ਼ਾਂ ਚੱਲ ਪਈਆਂ ਨੇ। ਹੁਣ ਕਈ ਲੋਕ ਕਹਿੰਦੇ ਆ ਕਿ ਅਸੀਂ ਬ੍ਰੈਕਫਾਸਟ ਹੀ ਸਕਿਪ ਕਰ ਦਿੰਦੇ ਆ, ਕਈ ਕਹਿੰਦੇ ਨਹੀਂ, you have to eat your breakfast. ਕੀ ਕਰਨਾ ਚਾਹੀਦਾ?
ਅਰਸ਼, ਇੱਕ ਹਦੀਸ ਹੈ ਪ੍ਰੋਫਟ ਸੱਲੱਲਾਹੁ ਅਲੈਹਿ ਵਸੱਲਮ ਦੇ ਕਿ ਜਿਹੜੇ ਬੰਦੇ ਨੇ ਰਾਤ ਦਾ ਖਾਣਾ ਛੱਡ ਦਿੱਤਾ ਉਹਨੂੰ ਬੁੱਢਾ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਹੂੰ
ਇੱਕ ਰਾਤ ਦਾ ਖਾਣਾ ਬਹੁਤ ਜ਼ਰੂਰੀ ਹੈ, ਇੱਕ ਸਵੇਰ ਦਾ ਨਾਸ਼ਤਾ ਬਹੁਤ ਜ਼ਰੂਰੀ ਹੈ। ਦਰਮਿਆਨ ਚ ਸਕਿਪ ਕਰਦੇ ਰਹੋ। ਸਵੇਰ ਦਾ ਨਾਸ਼ਤਾ ਜਿਹੜਾ ਉਹਨੂੰ ਗਿਆਰਾਂ ਤੇ ਰੱਖ ਲਓ, ਦਸ ਤੇ ਰੱਖ ਲਓ, ਲੇਕਿਨ ਕਰੋ ਜ਼ਰੂਰ। ਸਵੇਰ ਜਿਹੜਾ ਖਾਣਾ ਤੁਹਾਡਾ ਨਾਸ਼ਤਾ ਹੈ ਜਿਹੜਾ, ਬ੍ਰੇਕਫਾਸਟ ਹੈ ਜਿਹੜਾ, ਜਿਹਨੂੰ ਤੁਸੀਂ ਅੱਗੇ ਦੱਸਿਆ ਕਿ ਬ੍ਰੇਕ ਕਰਨਾ ਫਾਸਟ ਨੂੰ, ਰੋਜ਼ੇ ਨੂੰ ਤੋੜਨਾ, ਸ਼ਾਮ ਨੂੰ ਤੁਸੀਂ ਛੇ ਵਜੇ ਤੱਕ ਖਾਣਾ ਖਾ ਲਓ, ਜਿਸਮ ਨੂੰ ਸਖਤ ਸਜ਼ਾ ਦਿਓ ਸਵੇਰ ਦਸ ਵਜੇ ਤੱਕ ਜਾਂ ਗਿਆਰਾਂ ਵਜੇ ਤੱਕ, ਲੇਕਿਨ ਦਸ ਤੋਂ ਗਿਆਰਾਂ ਵਜੇ ਦੇ ਦਰਮਿਆਨ ਫਿਰ ਉਹਦੀ ਸਜ਼ਾ ਖਤਮ ਵੀ ਕਰੋ, ਨਹੀਂ ਤਾਂ ਜਿਸਮ ਤੁਹਾਨੂੰ ਸਜ਼ਾ ਦੇਗਾ।
ਹੂੰ
ਜਿਹੜੇ ਬੰਦੇ ਨੇ ਦਸ ਗਿਆਰਾਂ ਵਜੇ ਨਾਸ਼ਤਾ ਨਹੀਂ ਕੀਤਾ, ਆਪਾਂ ਸਮੂਦੀਆਂ ਕਿੰਨੀ ਵਾਰੀ ਡਿਸਕਸ ਕੀਤੀਆਂ, ਤੁਸੀਂ ਸਮੂਦੀ ਬਣਾ ਕੇ ਉਹ ਪੀ ਲਓ, ਉਹ ਭਾਵੇਂ ਅਰਲੀ ਪੀ ਲਓ ਅੱਠ ਨੌ ਵਜੇ, ਕਿਉਂਕਿ ਸਾਰੀ ਰਾਤ ਦਾ ਤੁਹਾਡਾ ਸਟਮਕ ਖਾਲੀ ਆ, ਉਹਨੇ ਐਸਿਡ ਬਣਾਇਆ ਹੋਇਆ ਖਾਲੀ ਨੇ, ਨਾ ਤੁਸੀਂ ਪਾਣੀ ਪੀਤਾ, ਸੁੱਤੇ ਰਹੇ, ਖਰਾਟੇ ਲੈਂਦੇ ਰਹੇ, ਹਵਾ ਵੀ ਗਰਮ ਇੱਥੇ ਤੇ ਆਉਂਦੀ, ਤੁਸੀਂ ਉਹਨੂੰ ਕਾਫੀ ਤੰਗ ਕੀਤਾ ਸਟਮਕ ਨੂੰ।
ਜੀ ਹੂੰ ਹੂੰ ਬਿਲਕੁਲ।
ਸੁਬਾਹ ਨੂੰ ਹੁਣ ਉਹਦਾ ਰਿਵਾਰਡ ਬਣਦਾ, ਔਰ ਉਹ ਰਿਵਾਰਡ ਹੈ ਤੁਹਾਡਾ ਬ੍ਰੇਕਫਾਸਟ ਜਾਂ ਫਿਰ ਸਮੂਦੀ, ਜਿਹੜੀ ਆਪਾਂ ਅਕਸਰ ਡਿਸਕਸ ਕਰਦੇ ਹਾਂ। ਤੇ ਸਮੂਦੀ ਮੈਂ ਫੇਰ ਦੱਸ ਦਿੰਦਾ, ਅੱਜ ਹਜ਼ਾਰਾਂ ਵਾਰੀ ਆਪਾਂ ਦੱਸ ਚੁੱਕੇ ਹਾਂ, ਇੱਕ ਵਾਰੀ ਹੋਰ ਸੁਣ ਲਓ। ਅੱਜ ਕੱਲ੍ਹ ਤੇ ਤਰਬੂਜ਼ ਆਏ ਹੋਏ ਆ, ਇੱਕ ਪਲੇਟ ਤਰਬੂਜ਼ ਦੀ ਲਵੋ, ਅੱਧੀ ਪਲੇਟ ਖਰਬੂਜ਼ੇ ਦੀ ਲਵੋ, ਇੰਨਾ ਕੁ ਅਦਰਕ ਲਵੋ, ਚਾਰ ਪੰਜ ਪੁਦੀਨੇ ਦੇ ਪੱਤੇ ਲਵੋ, ਦੋ ਤਿੰਨ ਕਾਲੀਆਂ ਮਿਰਚਾਂ ਲਵੋ, ਇੰਨਾ ਕੁ ਕਾਲਾ ਨਮਕ ਲਵੋ, ਉਹਨੂੰ ਜੱਗ 'ਚ ਸੁੱਟ ਕੇ ਗ੍ਰਾਈਂਡ ਕਰਕੇ ਦੋ ਤਿੰਨ ਗਲਾਸ ਬਣ ਜਾਣਗੇ।
ਹੂੰ ਹੂੰ
ਉਹ ਪਾਣੀ ਨਹੀਂ ਪਾਉਣ ਦੀ ਜ਼ਰੂਰਤ ਹੈ, ਪਾਣੀ ਆ, ਉਹਦੇ ਦੋ ਤਿੰਨ ਗਲਾਸ ਬਣ ਜਾਣਗੇ। ਉਹ ਮਜ਼ੇ ਲੈ ਕੇ ਪੀਓ, ਇੰਜੋਏ ਕਰੋ। ਇਸ ਜ਼ਿੰਦਗੀ 'ਚ ਇੰਨਾ ਖੂਬਸੂਰਤ ਨੁਸਖਾ ਹੈ, ਇਹ ਜਿੰਨੀ ਦੇਰ ਤੱਕ ਤਰਬੂਜ਼ ਤੇ ਖਰਬੂਜ਼ਾ ਮੌਜੂਦ ਹੈ ਇਹਦੇ 'ਚ ਨਾਗਾ ਨਾ ਕਰੋ।
ਹੂੰ
ਸੁਬਾਹ ਸੁਬਾਹ ਇਹ ਪੀ ਲਓ, ਕੋਈ ਵੇਟ ਨਹੀਂ ਵਧਾਏਗਾ ਤੁਹਾਡਾ ਇਹ, ਬਲਕਿ ਤੁਹਾਡੀ ਸਫਾਈ ਕਰੇਗਾ। ਇਹ ਐਂਟੀ ਆਕਸੀਡੈਂਟ ਹੈ, ਤਰਬੂਜ਼ ਵੀ ਐਂਟੀ ਆਕਸੀਡੈਂਟ ਹੈ, ਤਰਬੂਜ਼ ਫਿਰ ਐਨਰਜੀ ਵੀ ਹੈ, ਖਰਬੂਜ਼ਾ ਵੀ ਐਂਟੀ ਆਕਸੀਡੈਂਟ ਹੈ, ਖਰਬੂਜ਼ਾ ਫਿਰ ਐਨਰਜੀ ਵੀ ਹੈ, ਫਿਰ ਅਦਰਕ ਵੀ ਐਂਟੀ ਆਕਸੀਡੈਂਟ ਹੈ, ਅਦਰਕ ਐਨਰਜੀ ਵੀ ਹੈ।
ਓਕੇ ਜੀ।
ਉਹਦੇ ਨਾਲ ਤੁਸੀਂ ਇੰਨਾ ਕੁ ਟੋਟਾ ਹਲਦੀ ਦਾ ਵੀ ਪਾ ਦਿਓ, ਸਾਬਤ ਹਲਦੀ ਲੈ ਕੇ ਇੱਕ ਟੋਟਾ ਜਿਹੜਾ ਤੁਸੀਂ ਉਹਦੇ ਚੋਂ ਪਾ ਦਿਓ, ਉਹ ਵੀ ਉਹ ਵੀ ਐਂਟੀ ਆਕਸੀਡੈਂਟ ਹੈ ਹਲਦੀ ਵੀ। ਤੇ ਫਿਰ ਤੁਸੀਂ ਇੱਕ ਹੋਰ ਇਹਨੂੰ ਅਗਰ ਚਾਰ ਚੰਦ ਲਾਣੇ, ਤਿੰਨ ਲੌਂਗ ਪਾ ਦਿਓ ਇਹਦੇ 'ਚ ਇਸੇ ਤਰ੍ਹਾਂ ਹੀ ਗ੍ਰਾਈਂਡ ਕਰਨ ਤੋਂ ਪਹਿਲਾਂ।
ਜੀ।
ਤੇ ਇਹ ਸਾਰੀਆਂ ਚੀਜ਼ਾਂ ਐਂਟੀ ਆਕਸੀਡੈਂਟ ਆ, ਤੁਹਾਡੇ ਜਿਸਮ ਦੇ ਆਕਸੀਡੈਂਟਸ ਬਾਹਰ ਕੱਢਣਗੀਆਂ। ਆਕਸੀਡੈਂਟਸ ਉਹ ਹੈ ਜਦੋਂ ਆਪਾਂ ਕਹਿੰਦੇ ਉਹ ਮੇਰੇ ਗੋਡਿਆਂ ਤੇ ਸੋਜ ਪੈ ਗਈ, ਉਹ ਮੇਰੇ ਜੋੜ ਦੁਖਦੇ ਆ, ਇਹ ਕੀ ਹੈ?
ਹੂੰ
ਇਹ ਆਕਸੀਡੈਂਟਸ ਇਕੱਠੇ ਕੀਤੇ ਹੋਏ ਤੁਸੀਂ, ਇਹ ਇਨਫਲੇਮੇਸ਼ਨ ਆਕਸੀਡੈਂਟਸ ਦੀ ਕੀਤੀ ਹੋਈ, ਉਹਨਾਂ ਨੂੰ ਕੱਢਣ ਲਈ ਐਂਟੀ ਆਕਸੀਡੈਂਟਸ ਖਾਓ, ਔਰ ਉਹ ਇਹ ਹੈ ਸਮੂਦੀ, ਇਹਦਾ ਬ੍ਰੇਕਫਾਸਟ ਕਰੋ।
ਜੀ ਜੀ।
ਜਿਹੜਾ ਬੰਦਾ ਰਾਤ ਦਾ ਖਾਣਾ ਤੇ ਬ੍ਰੇਕਫਾਸਟ ਛੱਡ ਦਿੰਦਾ, ਉਹ ਜਲਦੀ ਬੁੱਢਾ ਹੋ ਜਾਂਦਾ, ਉਹਨੂੰ ਜਲਦੀ ਫਿਰ ਛੋਟੀਆਂ ਛੋਟੀਆਂ ਮਰਜ਼ਾਂ ਘੇਰ ਲੈਂਦੀਆਂ, ਉਹਦੇ ਅੰਦਰ ਜਿਹੜੀ ਐਨਰਜੀ ਉਹ ਘੱਟ ਜਾਂਦੀ ਹੈ।
ਹੂੰ
ਇਹਨੂੰ ਇੰਨਾ ਤੰਗ ਨਾ ਕਰੋ ਸਟਮਕ ਨੂੰ ਕਿ ਤੁਹਾਨੂੰ ਤੰਗ ਕਰਦੇ। ਸਟਮਕ ਤੁਹਾਡੇ ਜਿਸਮ ਦਾ ਜਨਰੇਟਰ ਹੈ, ਜੇ ਜਨਰੇਟਰ ਬੰਦ ਹੋ ਜਾਏ ਤੇ ਲਾਈਟ ਬੰਦ ਹੋ ਜਾਂਦੀ ਹੈ, ਇਹ ਸਾਰੇ ਫਿਊਜ਼ ਉਡਾ ਦੇਗਾ ਸਟਮਕ ਜੇ ਖਰਾਬ ਹੋ ਗਿਆ, ਇਹਨੇ ਲਿਵਰ ਫੈਟੀ ਕਰ ਦੇਣਾ।
ਬਿਲਕੁਲ ਬਿਲਕੁਲ। ਫਿਊਜ਼ ਉੱਡ ਜਾਂਦੇ ਕਈ ਵਾਰੀ। ਜੀ ਜੀ ਜੀ। ਹੂੰ
ਜੇ ਇੱਥੇ ਕੰਟੀਨਿਊਸਲੀ ਐਸਿਡਿਟੀ ਰਹੀ ਤੇ ਲਿਵਰ ਫੈਟੀ ਹੋ ਜਾਏਗਾ, ਲਿਵਰ ਫੈਟੀ ਹੋ ਗਿਆ ਤਾਂ ਉਹਦਾ ਤੁਹਾਨੂੰ ਰਿਜ਼ਲਟ ਪਤਾ ਲਿਵਰ ਫੈਟੀ ਦੇ ਕੀ ਰਿਜ਼ਲਟ ਨੇ ਫਿਰ।
ਜੀ। ਹੂੰ ਹੂੰ ਪਤਾ ਹੀ ਜੀ ਜੀ। ਬਹੁਤ ਵਾਰ ਡਿਸਕਸ ਕਰ ਚੁੱਕੇ ਹਾਂ ਅਸੀਂ ਫੈਟੀ ਲਿਵਰ ਦੇ ਬਾਰੇ, ਪਰ ਬ੍ਰੈਕਫਾਸਟ ਆਪਾਂ ਕਹਿ ਸਕਦੇ ਹਾਂ ਕਿ ਕਰ ਲੈਣਾ ਚਾਹੀਦਾ, ਕਿਉਂਕਿ ਡਿਨਰ ਕਈ ਵਾਰੀ ਜਿਹੜੇ ਲੋਕ ਬਹੁਤ ਲੇਟ ਕਰਦੇ ਆ ਉਹਨਾਂ ਲਈ ਵੀ ਸਮੱਸਿਆ।
ਹੂੰ
ਲੇਟ ਕਈ ਵਾਰੀ ਤੁਸੀਂ ਕੰਮ ਤੋਂ ਲੇਟ ਆਉਂਦੇ ਆ, ਹੋਰ ਕਾਰਨ ਹੋ ਸਕਦੇ ਆ, ਪਰ ਡਿਨਰ ਤੋਂ ਬਾਅਦ ਰਾਈਟ ਅਵੇ ਕਈ ਵਾਰੀ ਜਿਹੜਾ ਸੌਂ ਜਾਣਾ ਨਾ, ਉਹ ਵੀ ਖਤਰਨਾਕ ਹੈ।
ਉਹ ਤੇ ਉਹ ਤੇ ਜ਼ਹਿਰ ਹੈ ਰਾਤ ਨੂੰ ਡਿਨਰ ਨੂੰ। ਦੇਖੋ ਨਾ, ਦੋ ਢਾਈ ਘੰਟੇ ਤਾਂ ਲੱਗਦੇ ਆ ਨਾ ਸਟਮਕ ਨੂੰ ਡਾਈਜੈਸਟ ਕਰਨ ਲਈ।
ਹੂੰ
ਉਹ ਦੋ ਢਾਈ ਘੰਟੇ ਤੁਸੀਂ ਪਹਿਲੇ ਖਾ ਲਓ, ਤਿੰਨ ਘੰਟੇ ਸੌਣ ਤੋਂ। ਛੇ ਵਜੇ ਖਾ ਲੈਣਾ ਚਾਹੀਦਾ। ਅੱਜ ਕੱਲ੍ਹ ਬਹੁਤ ਲੇਟ ਸੂਰਜ ਡੁੱਬਦਾ ਤੇ ਸੱਤ ਵਜੇ ਕਰ ਲਓ ਤੁਸੀਂ, ਲੇਕਿਨ ਖਾ ਲਓ ਖਾਣਾ। ਸ਼ਾਮ ਨੂੰ ਸੂਰਜ ਹੁੰਦਿਆਂ ਹੁੰਦਿਆਂ ਖਾ ਲਓ, ਸੂਰਜ ਦੇ ਗਰੂਬ ਹੋਣ ਤੋਂ ਪਹਿਲੇ ਪਹਿਲੇ ਖਾਣਾ ਖਾ ਲਓ ਔਰ ਜਿਸਮ ਨੂੰ ਚੌਦਾਂ, ਪੰਦਰਾਂ, ਸੋਲਾਂ ਘੰਟੇ ਦੀ ਰੈਸਟ ਦਿਓ ਫਿਰ। ਲੇਕਿਨ ਅਗਲੇ ਦਿਨ ਸਵੇਰ ਫਿਰ ਰੈਸਟ ਤੋਂ ਬਾਅਦ ਖਾਓ, ਇਹ ਨਹੀਂ ਕਿ ਉਹਨੂੰ ਵੀ ਸਕਿਪ ਕਰ ਦਿਓ।
ਜੀ।
ਹੁਣ ਮ, ਤੁਹਾਨੂੰ ਮੈਂ ਉਸ ਦਿਨ ਵੀ ਦੱਸਿਆ ਸੀਗਾ ਕਿ ਮ, ਮੈਂ ਤਾਂ ਜੋ ਖਾਣਾ ਮੈਂ ਹੁਣ ਉਹ ਦੱਸਣਾ ਨਹੀਂ ਚਾਹੁੰਦਾ, ਤੇ ਬੇਤਹਾਸ਼ਾ ਖਾਣਾ ਸੁਬਾਹ ਉੱਠ ਕੇ।
ਹੂੰ
ਤੁਸੀਂ ਇਹ ਸਮੂਦੀ ਪੀਓ, ਉਸ ਤੋਂ ਬਾਅਦ ਤੁਸੀਂ ਅੱਛਾ ਜਿਹਾ ਨਾਸ਼ਤਾ ਕਰੋ। ਜਦੋਂ ਭੁੱਖ ਲੱਗ ਜਾਏ, ਲੱਗ ਜਾਣੀ ਭੁੱਖ ਥੋੜੀ ਦੇਰ ਬਾਅਦ ਸਮੂਦੀ ਤੋਂ, ਥੋੜੀ ਦੇਰ ਬਾਅਦ ਭੁੱਖ ਲੱਗ ਜਾਣੀ, ਇਹਨੇ ਭੁੱਖ ਲਾ ਦੇਣੀ ਤੁਹਾਨੂੰ।
ਹੂੰ
ਉਸ ਤੋਂ ਬਾਅਦ ਤੁਸੀਂ ਅੱਛਾ ਜਿਹਾ ਨਾਸ਼ਤਾ ਕਰੋ, ਪਰਾਠਾ ਦੇਸੀ ਘਿਓ ਦਾ, ਨਾਲ ਅੰਡਾ ਸ਼ੰਡਾ, ਨਾਲ ਦਹੀਂ ਸ਼ਹੀਂ, ਜੋ ਦਿਲ ਕਰਦਾ ਤੁਹਾਡਾ। ਜੇ ਦਹੀਂ ਤੇ ਪਰਾਠਾ ਖਾਣਾ ਤੇ ਅਚਾਰ ਰੱਖ ਕੇ ਖਾਓ, ਜੇ ਅੰਡਾ ਖਾਣਾ ਉਹਦੇ ਨਾਲ ਵੀ ਅਚਾਰ ਤੇ ਸ਼ਹਿਦ ਦਾ ਇੱਕ ਚਮਚ, ਦੋ ਚਮਚ ਰੱਖ ਕੇ ਖਾਓ। ਸਾਗ ਰੱਖ ਲਓ, ਨਹੀਂ ਅੰਡਾ ਖਾਣਾ ਤੇ ਰਾਤ ਦੀ ਦਾਲ ਰੱਖ ਲਓ, ਸਬਜ਼ੀ ਰੱਖ ਲਓ, ਮਜ਼ਾ ਲੈ ਕੇ ਖਾਓ। ਫਿਰ ਉੱਪਰੋਂ ਜੇ ਦਿਲ ਕਰਦਾ ਹੈ ਤੇ ਚਾय ਪੀ ਲਓ, ਬੈਟਰ ਹੈ ਕਿ ਨਾ ਪੀਓ, ਥੋੜੀ ਦੇਰ ਬਾਅਦ ਪੀਣਾ।
ਹੂੰ
ਚਾय ਜਿਹੜੀ ਉਹ ਦੁਪਹਿਰ ਤੇ ਰੱਖ ਲਓ ਜਾਂ ਸੈਲਡ ਰੱਖ ਲਓ ਦੁਪਹਿਰ ਤੇ। ਤੁਸੀਂ ਦੇਖੋ ਉਹ ਬੰਦਾ ਕਿੰਨਾ ਹੈਲਦੀ ਹੋਏਗਾ ਜਿਹੜਾ ਇਹ ਨਾਸ਼ਤਾ ਕਰੇਗਾ।
ਫੂਡ ਡਿਵਾਈਡ ਕਰ ਲੈਣਾ ਚਾਹੀਦਾ। ਡਾਕਟਰ ਸਾਹਿਬ, ਕਈ ਲੋਕ ਕਹਿੰਦੇ ਆ ਕਿ ਜਿਹੜਾ ਫੂਡ ਹੈਗਾ, ਕਈ ਤਾਂ ਕਹਿੰਦੇ ਤਿੰਨ ਪੋਰਸ਼ਨਸ ਦੇ ਵਿੱਚ ਹੋਣਾ ਚਾਹੀਦਾ, ਸਵੇਰ ਦਾ ਫੂਡ, ਫਿਰ ਦੁਪਹਿਰ ਦਾ, ਫਿਰ ਸ਼ਾਮ ਦਾ।
ਹਾਂ ਹਾਂ ਹਾਂ
ਕਈ ਕਹਿੰਦੇ ਦੋ ਦੋ ਘੰਟੇ ਬਾਅਦ ਖਾਣਾ ਚਾਹੀਦਾ। ਹੁਣ ਇਹ ਕਿੱਤੇ ਵਿਸ਼ਵਾਸ ਕਰੀਏ?
ਨਹੀਂ ਨਹੀਂ, ਦੋ ਦੋ ਘੰਟੇ ਵਾਲਾ ਠੀਕ ਨਹੀਂ ਹੈ, that is wrong.
okay Okay
ਜਿਹੜਾ ਸੁਬਾਹ ਵਾਲਾ ਉਹ ਖਾ ਕੇ ਫਿਰ ਰੈਸਟ ਦਿਓ ਉਹਨੂੰ, ਜਜ਼ਬ ਤੇ ਹੋਣ ਦਿਓ ਉਹਨੂੰ, ਹਜ਼ਮ ਤੇ ਹੋਣ ਦਿਓ। ਫਿਰ ਉੱਤੇ ਠੋਕ ਦਿਓਗੇ ਤੁਸੀਂ ਤੇ ਉਹ ਅਗਲਾ ਹੀ ਜਿਹਦਾ ਡਾਈਜੈਸਟਿਵ ਸਿਸਟਮ ਪਹਿਲੇ ਹੀ ਵੀਕ ਹੈ ਤੇ ਉਹਦਾ ਅਗਲਾ ਹੀ ਪਿਆ ਹੋਇਆ ਤੇ ਉਹ ਉੱਤੇ ਹੋਰ ਪਾ ਦੇਗਾ ਤੇ ਫਿਰ ਕੀ ਹੋਏਗਾ ਉਹਦੇ ਤੋਂ ਬਾਅਦ?
ਜੀ ਜੀ
ਉਹ ਆਬਵੀਅਸਲੀ ਉਹ ਮਸ਼ੀਨ ਦਾ ਵਰਕ ਵੱਧ ਜਾਏਗਾ। ਜਦੋਂ ਮਸ਼ੀਨ ਦਾ ਵਰਕ ਵਧੇਗਾ, ਉਹ ਹੋਰ ਕਮਜ਼ੋਰ ਹੋਏਗੀ। ਜਦੋਂ ਹੋਰ ਕਮਜ਼ੋਰ ਹੋਏਗੀ ਤਾਂ ਫਿਰ ਉਹ ਤੁਹਾਡਾ ਡਾਈਜੈਸਟਿਵ ਸਿਸਟਮ ਹੋਰ ਕਮਜ਼ੋਰ ਹੋਏਗਾ।
ਜੀ
ਉਹ ਕਮਜ਼ੋਰ ਹੋਏਗਾ ਤਾਂ ਲਿਵਰ ਫੈਟੀ ਹੋਏਗਾ, ਲਿਵਰ ਫੈਟੀ ਹੋਏਗਾ ਤਾਂ ਫਿਰ ਫਾਈਬਰੋਸਿਸ ਹੋਏਗਾ, ਫਾਈਬਰੋਸਿਸ ਹੋਏਗਾ ਤਾਂ ਫਿਰ ਸਿਰੋਸਿਸ ਆਫ ਲਿਵਰ ਹੋਏਗਾ, ਫਿਰ ਹੈਪੇਟਾਈਟਸ ਹੋ ਸਕਦਾ ਤੇ ਬੰਦਾ ਮੁੱਕ ਗਿਆ।
ਹੂੰ ਫਿਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਲੱਗ ਸਕਦੀਆਂ। ਅੱਛਾ ਡਾਕਟਰ ਸਾਹਿਬ, ਆਪਾਂ ਹੁਣ ਫੂਡ ਦੀ ਗੱਲ ਕਰ ਹੀ ਰਹੇ ਹਾਂ ਤਾਂ ਫੂਡ ਦੇ ਵਿੱਚ ਹੁਣ ਇੱਕ ਹੋਰ ਕਨਫਿਊਜ਼ਨ ਆ, ਉਹਨੂੰ ਵੀ ਦੂਰ ਕਰੋ ਸਾਡੀ ਨੂੰ। ਬਹੁਤ ਸਾਰੇ ਸਵਾਲ ਵੀ ਇਹਦੇ ਰਿਲੇਟਡ ਆਉਂਦੇ ਆ, ਕਿਉਂਕਿ ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਚੀਜ਼ਾਂ ਨੇ, ਤੇ ਅਸੀਂ ਹਮੇਸ਼ਾ ਕਹਿੰਦੇ ਆ ਕਿ ਇਨਫੋਰਮੇਸ਼ਨ ਵੀ ਹੈ ਤੇ ਇਨਫੋਰਮੇਸ਼ਨ ਦੇ ਨਾਲ ਮਿਸ ਲੱਗ ਜਾਂਦਾ, ਮਿਸ ਇਨਫੋਰਮੇਸ਼ਨ ਵੀ ਬਹੁਤ ਹੈਗੀ ਹੈ।
ਹੂੰ
ਸੋ ਉਹ ਇਨਫੋਰਮੇਸ਼ਨ ਨੂੰ ਫਿਲਟਰ ਕਰਕੇ ਯੂਜ਼ ਕਰ ਲੈਣਾ ਚਾਹੀਦਾ।
ਹੂੰ
ਹੁਣ ਸਾਨੂੰ ਜਦੋਂ ਅਸੀਂ ਛੋਟੇ ਵੀ ਹੁੰਦੇ ਸੀ, ਹੁਣ ਤੱਕ ਵੀ ਅਸੀਂ ਸੁਣਦੇ ਹਾਂ, ਕੋਈ ਬਿਮਾਰ ਹੈ ਨਾ, ਜੂਸ ਪੀਓ, ਬਹੁਤ ਜ਼ਿਆਦਾ ਜੂਸ ਪੀਣਾ ਚਾਹੀਦਾ ਤੁਹਾਨੂੰ, ਫਰੈਸ਼ ਜੂਸ ਪੀਣਾ ਚਾਹੀਦਾ। ਪਰ ਹੁਣ ਬਹੁਤ ਸਾਰੇ ਗਿਆਨਵਾਨ ਇਹ ਵੀ ਆ ਗਏ ਨੇ ਕਿ ਫਰੈਸ਼ ਜੂਸ ਕੱਢਣ ਦੀ ਜਗ੍ਹਾ ਦੇ ਉੱਤੇ, ਕਿਉਂਕਿ ਤੁਸੀਂ ਅੱਧਾ ਅੱਧੀ ਚੀਜ਼ ਤਾਂ ਉਹਦੇ ਪਾਸੇ ਕੱਢ ਦਿੰਦੇ ਆ, ਸੋ ਫਰੂਟ, ਫਰੈਸ਼ ਫਰੂਟ ਹੀ ਕੱਟ ਕੇ ਖਾ ਲੈਣਾ ਚਾਹੀਦਾ। ਸੋ ਫਰੂਟ ਦਾ ਜੂਸ, ਫਰੈਸ਼ ਫਰੂਟ, ਇਹਦਾ ਵੀ ਕਨਫਿਊਜ਼ਨ ਦੂਰ ਕਰੋ, ਕੀ ਖਾਣਾ ਚਾਹੀਦਾ?
ਇਹ ਇਹ ਡਿਪੈਂਡ ਕਰਦਾ ਕਿ ਜੂਸ ਹੈ ਕਾਹਦਾ।
ਹੂੰ
ਦੇਖੋ, ਅਗਰ ਤੇ ਜੂਸ ਉਹ ਹੈ ਵੇ ਬਿਲਕੁਲ ਕਿਸੇ ਮਿੱਠੀ ਚੀਜ਼ ਦਾ, ਤੇ ਉਹਦੇ 'ਚ ਤੇ ਆਬਵੀਅਸਲੀ ਸੁਕਰੋਜ਼ ਬਹੁਤ ਜ਼ਿਆਦਾ ਹੋਏਗਾ। ਜਿਹਦੇ 'ਚ ਫਰੂਕਟੋਜ਼ ਜ਼ਿਆਦਾ ਹੈ, ਦੋ ਪੋਰਸ਼ਨ ਹੁੰਦੇ ਆ ਨਾ ਮਿਠਾਸ ਦੇ ਸਾਰੇ ਫਰੂਟਸ 'ਚ, ਇੱਕ 'ਚ ਸੁਕਰੋਜ਼, ਇੱਕ ਹੈ ਫਰੂਕਟੋਜ਼।
ਜੀ ਜੀ ਹੂੰ ਫਰੂਕਟੋਜ਼।
ਜਿਹੜਾ ਫਰੂਕਟੋਜ਼ ਹੈ, ਉਹ ਤੁਹਾਡੇ ਜਿਸਮ 'ਚ ਸ਼ੂਗਰ ਨਹੀਂ ਵਧਾਉਂਦਾ।
ਹੂੰ
ਜਿਹੜਾ ਸੁਕਰੋਜ਼ ਹੈ, ਉਹ ਤੁਹਾਡੇ ਜਿਸਮ 'ਚ ਸ਼ੂਗਰ ਵਧਾਉਂਦਾ।
ਹੂੰ
ਉਹ ਤੇ ਉਵੇਂ ਹੀ ਹੈ ਜਿਵੇਂ ਮਿੱਠਾ।
ਜੀ ਜੀ
ਤੁਸੀਂ ਸੁਕਰੋਜ਼ ਵਾਲੀ ਚੀਜ਼ਾਂ ਨੂੰ ਨਾ ਲਵੋ, ਨਾ ਉਹਦੇ ਜੂਸ ਕੱਢੋ, ਲੇਕਿਨ ਜਿਹੜੀ ਫਰੂਕਟੋਜ਼ ਵਾਲੀਆਂ ਚੀਜ਼ਾਂ ਨੇ, ਉਹ ਤੁਹਾਨੂੰ ਤੰਗ ਨਹੀਂ ਕਰਦੀਆਂ।
ਹੂੰ ਹੂੰ ਜੀ ਹਾਂਜੀ
ਉਹਦੇ ਤੁਸੀਂ ਜੂਸ ਵੀ ਕੱਢ ਸਕਦੇ ਹੋ, ਉਹਨੂੰ ਤੁਸੀਂ ਡਾਇਰੈਕਟ ਵੀ ਖਾ ਸਕਦੇ ਹੋ। ਫਿਰ ਜਿਵੇਂ ਮਾਲਟਾ, ਮਾਲਟੇ ਦੀ ਜਿਹੜੀ ਔਰੇਂਜ ਜਿਹਨੂੰ ਕਹਿੰਦੇ ਤੁਸੀਂ, ਉਹਦਾ ਜਿਹੜਾ ਉਹ ਗੁੱਦਾ ਹੈ, ਉਹ ਵੀ ਕੰਮ ਦਾ।
ਹੂੰ
ਉਹ ਬੈਟਰ ਹੈ ਕਿ ਤੁਸੀਂ ਉਹ ਐਗਜ਼ੈਕਟਲੀ ਉਹ ਖਾਓ।
ਉਹਦੇ ਦੇਖੋ।
ਫਿਰ ਜਿਹੜਾ ਸੇਬ ਹੈ, ਉਹਦਾ ਛਿਲਕਾ ਬਹੁਤ ਕੰਮ ਦਾ।
ਹੂੰ
ਜਿੰਨੇ ਛਿਲਕੇ, ਸਾਰਿਆਂ 'ਚ ਵਿਟਾਮਿਨ ਸੀ ਹੁੰਦਾ।
ਜੀ ਜੀ
ਸੇਬ ਦਾ ਛਿਲਕਾ ਬਹੁਤ ਕੰਮ ਦਾ, ਉਹਨੂੰ ਧੋ ਕੇ ਤੇ ਛਿਲਕੇ ਸਮੇਤ ਖਾਓ, ਜਾਂ ਉਹਦਾ ਅਗਰ ਜੂਸ ਕੱਢਣਾ ਤੇ ਉਹ ਛਿਲਕੇ ਸਮੇਤ ਕੱਢੋ, ਲੇਕਿਨ ਆਪ ਕੱਢੋ।
ਹੂੰ
ਰੋਜ਼ ਨਹੀਂ, ਕਦੀ ਕਦੀ। ਯਾਨੀ ਅਗਰ ਰੋਜ਼ ਪੀਣਾ ਤੇ ਅੱਜ ਐਪਲ ਦਾ ਪੀ ਲਓ, ਕੱਲ੍ਹ ਨੂੰ ਕਿਸੇ ਹੋਰ ਦਾ ਪੀ ਲਓ, ਪਰਸੋਂ ਨੂੰ ਕਿਸੇ ਹੋਰ ਦਾ ਪੀ ਲਓ। ਜੂਸ 'ਚ ਆਬਵੀਅਸਲੀ ਫਰੂਟ ਦੀ ਕੁਆਂਟੀਟੀ ਜ਼ਿਆਦਾ ਹੋ ਜਾਂਦੀ ਹੈ, ਤੇ ਉਸੇ ਹਿਸਾਬ ਨਾਲ ਅਗਰ ਤੁਹਾਡੇ ਸੁਕਰੋਜ਼ ਦੀ ਕੁਆਂਟੀਟੀ ਜ਼ਿਆਦਾ ਤੇ ਉਹ ਤੁਹਾਡੀ ਸ਼ੂਗਰ ਵਧਾਏਗਾ, ਅਗਰ ਫਰੂਕਟੋਜ਼ ਦੀ ਜ਼ਿਆਦਾ ਤਾਂ ਫਿਰ ਤੁਹਾਨੂੰ ਤੰਗ ਨਹੀਂ ਕਰੇਗਾ।
ਜੀ
ਹੁਣ ਇਹ ਤੁਸੀਂ ਕਿਵੇਂ ਡਿਸਾਈਡ ਕਰੋਗੇ ਕਿ ਫਰੂਕਟੋਜ਼ ਜ਼ਿਆਦਾ ਕਿ ਸੁਕਰੋਜ਼ ਜ਼ਿਆਦਾ? ਉਹਨੂੰ ਸਰਚ ਕਰੋ ਪਹਿਲੇ।
ਹੂੰ
ਜਿਹਦਾ ਵੀ ਤੁਹਾਨੂੰ ਜੂਸ ਪੀਣ ਦੀ ਆਦਤ ਹੈ, ਉਹਨੂੰ ਪਹਿਲੇ ਸਰਚ ਕਰੋ। ਜਿਵੇਂ ਹੁਣ ਪੀਚ ਹੈ, ਉਹਦੇ 'ਚ ਫਰੂਕਟੋਜ਼ ਜ਼ਿਆਦਾ, ਉਹ ਸ਼ੂਗਰ ਦੇ ਪੇਸ਼ੈਂਟਸ ਨੂੰ ਰਿਕਮੈਂਡ ਕੀਤਾ ਜਾਂਦਾ।
ਹੂੰ
ਆੜੂ ਆੜੂ ਕਹਿੰਦੇ ਪੀਚ ਨੂੰ, ਮੇਰੇ ਘਰ ਬਹੁਤ ਲੱਗੇ ਇਸ ਵਾਰੀ।
ਆੜੂ ਆੜੂ ਜੀ।
ਤੇ ਉਹ ਪੀਚ ਤੁਸੀਂ ਸ਼ੂਗਰ ਦੇ ਪੇਸ਼ੈਂਟ ਨੂੰ ਵੈਸੇ ਹੀ ਆਪਾਂ ਰਿਕਮੈਂਡ ਕਰਦੇ ਹਾਂ ਕਿ ਫਰੂਟ ਖਾਣਾ ਤੇ ਇੱਕ ਪੀਚ ਰੋਜ਼ ਖਾਇਆ ਕਰੇ, ਤੇ ਉਹਦਾ ਤੁਸੀਂ ਜੂਸ ਵੀ ਬਣਾ ਕੇ ਪੀ ਸਕਦੇ ਹੋ।
ਖਾਣਾ ਚਾਹੀਦਾ
ਪੀਚ ਦਾ ਉਹਦੀ ਗੁਠਲੀ ਕੱਢ ਕੇ ਰੱਖ ਦਿਓ ਬਾਹਰ ਤੇ ਉਹਦਾ ਤੁਸੀਂ ਜੂਸ ਬਣਾ ਕੇ ਪੀਓ ਛਿਲਕੇ ਸਮੇਤ।
ਜੂਸ
ਅਕਸਰ ਲੋਕ ਛਿਲਕੇ ਉਤਾਰ ਦਿੰਦੇ, ਸਾਰੇ ਛਿਲਕਿਆਂ 'ਚ ਵਿਟਾਮਿਨ ਸੀ ਹੁੰਦਾ ਔਰ ਕੰਮ ਦੀ ਚੀਜ਼ ਹੈ। ਸਕਿਨ ਜਿਹੜਾ ਰੋਜ਼ ਕਹਿੰਦੇ ਡਾਰਕ ਸਰਕਲ ਪੈ ਗਏ, ਰੋਜ਼ ਕਹਿੰਦੇ ਗਲੋ ਨਹੀਂ ਕਰ ਰਹੀ ਸਕਿਨ, ਇਹ ਖਾਓ ਨਾ ਵਿਟਾਮਿਨ ਸੀ ਇਹ ਵਾਲਾ ਜਿਹੜਾ ਛਿਲਕਿਆਂ 'ਚ, ਤੇ ਦੇਖੋ ਤੁਸੀਂ ਕਿੰਨੀ ਤੁਹਾਡੀ ਗਰੋ ਕਰਦੀ ਸਕਿਨ, ਗਲੋ ਕਰੇਗੀ।
Natural ਹੈ ਜਿਹੜਾ। ਸਕਿਨ ਹੋਏਗੀ। ਜਿੰਨਾ ਵੀ ਕੁਝ ਹੈਗਾ ਉਹ ਡੱਬਾ ਬੰਦ ਕਹਿ ਸਕਦੇ ਆ ਕਿ ਉਹ ਨਹੀਂ ਖਾਣਾ ਚਾਹੀਦਾ। ਜਿੰਨਾ ਵੀ ਫਰੈਸ਼ ਤੁਹਾਨੂੰ ਮਿਲੇ, ਜਿੰਨੀ ਵੀ ਚੀਜ਼ ਤੁਸੀਂ ਫਰੈਸ਼ ਪ੍ਰੋਡਿਊਸ ਹੋਵੇ, ਫਰੂਟ ਹੋਣ, ਵੈਜੀਟੇਬਲਸ ਹੋਣ, ਜਿੰਨਾ ਵੀ ਫਰੈਸ਼ ਤੁਸੀਂ ਕੁੱਕ ਕਰ ਸਕੋ, ਉਹ ਫਰੈਸ਼ ਖਾਣਾ ਚਾਹੀਦਾ।
ਇਹਦੇ 'ਚ ਇੱਕ ਹੋਰ ਵੀ ਪੁਆਇੰਟ ਹੈ, ਸੌਰੀ ਤੁਹਾਨੂੰ ਮੈਂ ਰੋਕਿਆ।
ਹਾਂਜੀ, That's okay.
ਉਹ ਪੁਆਇੰਟ ਇਹ ਹੈ ਕਿ ਅੱਜ ਕੱਲ੍ਹ ਸਬਜ਼ੀਆਂ ਤੇ ਫਰੂਟਸ ਤੇ ਸਪਰੇਅ ਹੁੰਦੀ ਹੈ। ਜਿਹੜੇ ਘਰ ਲਾਈਦੇ ਅਸੀਂ ਅਸੀਂ ਤੇ ਉਹਦੇ ਤੇ ਸਿਰਕੇ ਦੀ ਸਪਰੇਅ ਕਰਦੇ ਹਾਂ, ਸਿਰਕਾ ਤੇ ਪਾਣੀ ਮਿਕਸ ਕਰਕੇ ਉਹਦੀ ਸਪਰੇਅ ਕਰਦੇ ਹਾਂ ਤਾਂ ਕਿ ਉਹਦਾ ਨੁਕਸਾਨ ਨਾ ਹੋਵੇ।
ਜੀ,
ਲੇਕਿਨ ਬਾਹਰ ਤੇ ਇੱਦਾਂ ਨਹੀਂ ਹੁੰਦਾ। ਬਾਹਰ ਤੇ ਉਹਨਾਂ ਨੇ ਲਗਾਤਾਰ ਇੱਕੋ ਵਾਰੀ ਸਪਰੇਅ ਕਰ ਦੇਣੀ ਔਰ ਉਹ ਸਪਰੇਅ ਹੋਏਗੀ ਉਹਦੀ ਕੈਮੀਕਲਸ ਦੀ, ਪੈਸਟੀਸਾਈਡਸ ਦੀ।
ਬਹੁਤ ਸਾਰੇ। ਜੀ ਬਿਲਕੁਲ। ਹੂੰ
ਜਦੋਂ ਤੁਹਾਡੇ ਕੋਲੇ ਫਰੂਟ ਆਉਂਦਾ, ਆਬਵੀਅਸਲੀ ਉਹਦੇ ਅੰਦਰ ਵੀ ਜਾਂਦੀ ਹੈ, ਉਹਦਾ ਤਰੀਕਾ ਹੈ ਕਿ ਚਾਰ ਪੰਜ ਚਮਚ ਸਿਰਕੇ ਦੇ ਲਵੋ, ਇੰਨਾ ਕੁ ਪਾਣੀ ਲਵੋ, ਫਰੂਟ ਨੂੰ ਉਹਦੇ 'ਚ ਡੁਬੋ ਕੇ ਰੱਖ ਦਿਓ ਥੋੜ੍ਹੀ ਦੇਰ।
ਜੀ। ਓਕੇ।
ਉਹਨੂੰ ਮਲ ਮਲ ਕੇ ਧੋ ਕੇ ਫਿਰ ਕੱਢੋ। ਫਿਰ ਵੀ ਕਿਸੇ ਚੋਂ ਨਿਕਲ ਜੇਗੀ, ਕਿਸੇ ਚੋਂ ਨਹੀਂ ਨਿਕਲੇਗੀ। ਇਹ ਧਿਆਨ ਰੱਖਣਾ ਕਿ ਜੇ ਤੁਸੀਂ ਕੈਮੀਕਲ ਵੀ ਓਨਾ ਹੀ ਖਾ ਰਹੇ ਹੋ, ਪੈਸਟੀਸਾਈਡ ਵੀ ਓਨਾ ਹੀ ਖਾ ਰਹੇ ਹੋ, ਜਿੰਨਾ ਨਾਲ ਚੰਗੀਆਂ ਚੀਜ਼ਾਂ ਖਾ ਰਹੇ ਹੋ, ਤੇ ਉਲਟਾ ਨੁਕਸਾਨ ਹੋਏਗਾ। ਬੈਟਰ ਹੈ ਕਿ ਆਰਗੈਨਿਕ ਫਰੂਟਸ ਖਾਣੇ ਚਾਹੀਦੇ ਆ, ਜਿਨ੍ਹਾਂ ਤੇ ਸਪਰੇਅ ਨਾ ਹੋਈ ਹੋਵੇ। ਅਗਰ ਹੋਈ ਹੈ ਤੇ ਉਹ ਹੈਜ਼ਾਰਡਸ ਨਾ ਹੋਵੇ, ਓਨੀ ਹਲਕੀ ਫੁਲਕੀ ਹੋਵੇ। ਤੇ ਹਲਕੀ ਫੁਲਕੀ ਕਿੱਥੇ ਕਰਦੇ ਫਾਰਮਾਂ ਵਾਲੇ? ਤੇ ਬੇਸ਼ੁਮਾਰ ਹੀ ਸਟਰੋਂਗ ਸਪਰੇਅ ਕਰਦੇ।
ਕਰਦੇ ਆ, ਬਿਲਕੁਲ।
ਤੇ ਉਹ ਕਿੱਥੇ ਜਾਂਦੀ ਹੈ? ਅੰਦਰ।
ਖਾਸ ਕਰਕੇ ਜ- ਬ- ਡਾਕਟਰ ਸਾਹਿਬ, ਜਦੋਂ ਸਟ੍ਰਾਬੇਰੀਜ਼ ਜਾਂ ਬੇਰੀਜ਼ ਦਾ ਸੀਜ਼ਨ ਆ ਜਾਂਦਾ, ਹੁਣ ਤਾਂ ਥੋੜਾ ਜਿਹਾ ਡਿਲੇ ਚੱਲ ਰਿਹਾ ਹੈਗਾ, ਪਰ ਫਿਰ ਵੀ ਆਪਾਂ ਨੂੰ ਸਟੋਰ ਦੇ ਵਿੱਚ ਮਿਲ ਜਾਂਦੀਆਂ ਨੇ।
ਹੂੰ ਹੂੰ
ਹੁਣ ਉਹ ਬੇਰੀਜ਼ ਨੂੰ ਕਈ ਵਾਰੀ ਅਸੀਂ ਥੋੜਾ ਜਿਹਾ ਵਾਸ਼ ਕਰਦੇ ਹਾਂ ਤੇ ਖਾ ਲੈਂਦੇ ਹਾਂ।
ਉਹ ਕੱਚੀਆਂ ਵੀ ਖਾ ਜਾਂਦੇ ਆ ਉੱਥੇ ਫੜ ਕੇ ਉਸ ਤਰ੍ਹਾਂ ਵੀ।
ਉਹ ਹਾਂਜੀ, ਉਹਨੂੰ ਤੁਸੀਂ ਦੇਖੋ ਕਿ ਜਦੋਂ ਤੁਸੀਂ ਘਰੇ ਲਿਆ ਕੇ ਸਿਰਕੇ ਦੇ ਵਿੱਚ ਡੁਬੋ ਡੁਬੋਂਦੇ ਆ ਜਾਂ ਬੇਕਿੰਗ ਸੋਡੇ ਦੇ ਵਿੱਚ ਥੋੜਾ ਜਿਹਾ ਪਾ ਕੇ ਉਹਨੂੰ ਡੁਬੋਂਦੇ ਆ, ਤੇ ਐਂਡ ਦੇ ਉੱਤੇ ਬਹੁਤ ਨਿੱਕੇ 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 ਤੁਹਾਨੂੰ ਜਰਮਸ ਤੇ ਮਿੱਟੀ ਜਿਹੜੀ ਆ ਬਹੁਤ ਬਾਹਰ ਆਉਂਦੀ ਦਿਖਦੀ ਹੈ, ਜਿਹੜੀ ਕਿ ਜਦੋਂ ਤੁਸੀਂ ਹੱਥ ਨਾਲ ਧੋਂਦੇ ਹੋ ਉਦੋਂ ਨਿਕਲਦੀ ਨਹੀਂ।
ਹੂੰ ਹੂੰ
ਸੋ ਇਹ ਪੁਆਇੰਟ ਵੀ ਨੋਟ ਕਰਨ ਵਾਲੇ, ਇਹਦੇ ਨਾਲ ਵੀ ਤੁਹਾਡੀ ਸਿਹਤ ਖਰਾਬ ਹੋ ਸਕਦੀ ਹੈ।
ਹਾਂ, ਹੋ ਸਕਦੀ ਨਹੀਂ। ਇਹ ਜਿਹੜਾ ਸੋਰਾਇਸਿਸ ਹੁੰਦਾ, ਸਕਿਨ ਦੀ ਡਿਜ਼ੀਜ਼ਸ ਜਿੰਨੀਆਂ ਨੇ, ਕਦੇ ਬੱਚੇ ਨੂੰ ਸੁਣਿਆ ਸੀ ਦਸ ਬਾਰਾਂ ਪੰਦਰਾਂ ਸਾਲ ਦੇ ਬੱਚੇ ਨੂੰ ਸੋਰਾਇਸਿਸ ਹੋ ਗਿਆ, ਐਗਜ਼ੀਮਾ ਹੋ ਗਿਆ?
ਹੂੰ। ਸੋਰਾਇਸਿਸ ਹੋ ਗਿਆ।
ਮੇਰੇ ਕੋਲੇ ਦਿਨ 'ਚ ਇੱਕ ਦੋ ਬੱਚੇ ਜਾਂ ਇੱਕ ਦੋ ਪੇਸ਼ੈਂਟ ਸੋਰਾਇਸਿਸ ਔਰ ਐਗਜ਼ੀਮਾ ਦੇ ਜ਼ਰੂਰ ਆਉਂਦੇ।
ਹੂੰ।
ਇਹ ਕਿੱਥੋਂ ਆ ਰਿਹਾ ਇੰਨਾ ਸੋਰਾਇਸਿਸ, ਐਗਜ਼ੀਮਾ? ਇਹ ਤੁਸੀਂ ਪੈਸਟੀਸਾਈਡ ਖਾ ਰਹੇ ਹੋ, ਇਹ ਉਹ ਬਾਹਰ ਕੱਢੀ ਜਾ ਰਿਹਾ। ਹੋਰ ਵੀ ਚੀਜ਼ਾਂ ਨੇ ਇਹਦੀਆਂ, ਲੇਕਿਨ ਇਹ ਇਹ ਵੀ ਇੱਕ ਮੇਨ ਕਾਜ਼ ਉਹਦੀ ਹੋ ਸਕਦੀ ਹੈ। ਤੁਸੀਂ ਦੇਖੋ, ਇੰਨਾ ਗੰਦੀ ਬਿਮਾਰੀ ਹੈ ਸੋਰਾਇਸਿਸ, ਕਿਸੇ ਕੋਲ ਇਹਦਾ ਕੋਈ ਇਲਾਜ ਨਹੀਂ ਹੈਗਾ। ਸ਼ੁਕਰ ਰੱਬ ਦਾ ਆਪਣੇ ਕੋਲੇ ਹੈਗਾ, ਲੇਕਿਨ ਇਹਦਾ ਇਲਾਜ ਨੜਿੰਨਵੇਂ ਪਰਸੈਂਟ ਹੈ ਹੀ ਨਹੀਂ। ਜਿਹਦੇ ਕੋਲ ਜਾਓਗੇ, ਉਹ ਤੁਹਾਨੂੰ ਸਟੀਰਾਇਡਸ ਦੇ ਦੇਗਾ, ਤੁਹਾਨੂੰ ਐਂਟੀਬੈਕਟੀਰੀਅਲ ਦੇ ਦੇਗਾ, ਐਂਟੀਬਾਇਓਟਿਕ ਦੇ ਦੇਗਾ ਔਰ ਕਰੀਮਾਂ ਲਾਉਣ ਵਾਲੀਆਂ ਸਟੀਰਾਇਡਸ ਵਾਲੀਆਂ ਦੇ ਦੇਗਾ।
ਜੀ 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 ਬਿਲਕੁਲ। ਹੂੰ। ਜੀ।
ਉਹਦੇ ਸਾਈਡ ਇਫੈਕਟਸ ਉਸ ਤੋਂ ਕਿਤੇ ਜ਼ਿਆਦਾ ਨੇ।
ਜੀ ਬਿਲਕੁਲ।
ਉਹ ਲਿਵਰ ਨੂੰ ਖਰਾਬ ਕਰਦੀ, ਉਹ ਕਿਡਨੀ ਨੂੰ ਖਰਾਬ ਕਰਦੀ ਹੈ।
ਹੂੰ।
ਤੁਸੀਂ ਅਗਰ ਫਰੂਟ ਫਾਇਦੇ ਲਈ ਖਾ ਰਹੇ ਸੀਗੇ ਤੇ ਉਲਟਾ ਤੁਸੀਂ ਸਕਿਨ ਡਿਜ਼ੀਜ਼ ਲੈ ਲਈ ਹੈ, ਤੁਸੀਂ ਐਗਜ਼ੀਮਾ ਲੈ ਲਿਆ, ਤੁਸੀਂ ਸੋਰਾਇਸਿਸ ਲੈ ਲਿਆ, ਤੇ ਉਸ ਉਹਦਾ ਕੀ ਫਾਇਦਾ ਉਸ ਫਰੂਟ ਖਾਣ ਦਾ? ਉਹਦੇ ਤੋਂ ਬਿਹਤਰ ਹੈ ਕਿ ਨਾ ਹੀ ਖਾਓ।
ਹੂੰ, ਬਿਲਕੁਲ ਜੀ। ਤੇ ਨਾਲ ਨਾਲ ਹੁਣ ਇਹ ਹੋਰ ਸਵਾਲ ਸਾਨੂੰ ਸਲੀਪ ਨੂੰ ਲੈ ਕੇ ਵੀ ਹੋਇਆ, ਕਿਉਂਕਿ ਮੇਰਾ ਮੇਰਾ ਜੀ ਕੀਤਾ ਕਿ ਆਪਾਂ ਫੂਡ ਦੀ ਗੱਲ ਕਰ ਰਹੇ ਹਾਂ ਤੇ ਇਹਦੇ ਨਾਲ ਮਿਲਦਾ ਜੁਲਦਾ ਸਵਾਲ ਸਲੀਪ ਨਾਲ ਵੀ ਹੋ ਜੇ। ਹੁਣ ਕਹਿੰਦੇ ਕਿ ਡੀਪ ਸਲੀਪ ਨਹੀਂ ਆਉਂਦੀ, ਰਾਤ ਨੂੰ ਬਹੁਤ ਲੇਟ ਨੀਂਦ ਆਉਂਦੀ ਹੈ, ਜੇ ਆਉਂਦੀ ਹੈ ਤਾਂ ਤਿੰਨ ਚਾਰ ਵੱਜ ਜਾਂਦੇ ਆ। ਕੀ ਕਾਰਨ ਹੋ ਸਕਦੇ ਆ? ਕੀ ਇਹ ਕਾਰਨ ਫੂਡ ਵੀ ਹੋ ਸਕਦਾ?
ਫੂਡ ਵੀ ਹੋ ਸਕਦਾ। ਜਿਹੜੇ ਲੋਕ ਲੇਟ ਖਾਣਾ ਖਾਂਦੇ ਆ ਤੇ ਉੱਪਰੋਂ ਚਾਹ ਪੀ ਲੈਂਦੇ ਆ, ਇਹ ਤਾਂ ਡੈਫੀਨੇਟ ਇਹਨਾਂ ਦਾ ਕਾਰਨ ਇਹ ਹੈ ਵੇ। ਫਿਰ ਜਿਹੜੇ ਲੋਕ ਪਾਣੀ ਪੂਰਾ ਨਹੀਂ ਪੀਂਦੇ, ਸਾਢੇ ਤਿੰਨ ਚਾਰ ਲੀਟਰ ਦਿਨ 'ਚ, ਰਾਤ ਨੂੰ ਨਹੀਂ, ਦਿਨ 'ਚ, ਟੋਟਲ ਸ਼ਾਮ ਤੱਕ, ਉਹ ਦੂਸਰੀ ਰੀਜ਼ਨ ਹੈ। ਤੀਸਰੀ, ਜਿਹੜੇ ਲੋਕ ਛੋਟੀ ਸਕਰੀਨ ਦੇਖਦੇ ਆ ਰਾਤ ਨੂੰ ਸੌਣ ਤੋਂ ਘੰਟਾ ਦੋ ਘੰਟੇ ਪਹਿਲੇ ਤੱਕ ਦੇਖਦੇ ਰਹਿੰਦੇ ਆ, ਇਹ ਤਿੰਨ ਚਾਰ ਘੰਟੇ, ਤਿੰਨ ਕੁ ਘੰਟੇ ਪਹਿਲੇ ਛੱਡ ਦੇਣੀ ਚਾਹੀਦੀ ਛੋਟੀ ਸਕਰੀਨ, ਮੋਬਾਈਲ ਨਹੀਂ ਦੇਖਣਾ।
ਹੂੰ। ਹੂੰ।
ਅਸੀਂ ਕੀ ਕਰਦੇ, ਬੈੱਡ ਤੇ ਲੇਟ ਕੇ ਇਸ ਤਰ੍ਹਾਂ ਫੋਨ ਚੁੱਕਦੇ ਤੇ ਇਸ ਤਰ੍ਹਾਂ ਦੇਖਦੇ, ਹਾਂਜੀ ਕਿਸੇ ਦਾ ਮੈਸੇਜ ਤੇ ਨਹੀਂ ਆਇਆ।
ਬਿਲਕੁਲ। ਹੂੰ।
ਉਹ ਐਂਡ ਤੱਕ ਵੀ ਤੇ ਅਸੀਂ ਫੋਨ ਛੱਡਦੇ ਨਹੀਂ।
ਨਹੀਂ ਛੱਡਦੇ, ਬਿਲਕੁਲ ਵੀ ਨਹੀਂ।
ਫਿਰ ਉਹ ਦਿਮਾਗ ਤੇ ਪ੍ਰੋਸੈਸਰ ਹੈ ਨਾ, ਉਹ ਪ੍ਰੋਸੈਸ ਕਰਦਾ।
ਅਸੀਂ ਰੱਖ ਕੇ ਫੋਨ ਫੇਰ ਸੌਂਦੇ ਹਾਂ, ਅਸੀਂ ਪਹਿਲਾਂ ਦੇਖੀ ਜਾਂਦੇ ਆ, ਫਿਰ ਕਹਿੰਦੇ ਹਾਂ ਚਲੋ ਹੁਣ ਸੌਂ ਲਿਆ ਜਾਵੇ, ਤੇ ਅਦਰਵਾਈਜ਼ ਤੁਸੀਂ ਦੇਖੋ ਕਿ ਕਈ ਵਾਰੀ ਇਹ ਵੀ ਹੋ ਜਾਂਦਾ ਕਿ ਤੁਸੀਂ ਇੰਨਾ ਕੁ ਫੋਨ ਦੇਖਦੇ ਹੋ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਰਾਤ ਨੂੰ ਇੱਕ ਦੋ ਵੱਜ ਗਏ ਆ ਤੇ ਹੁਣ ਅਸੀਂ ਸੌਣਾ ਵੀ ਹੈ।
ਐਗਜ਼ੈਕਟਲੀ। ਫਿਰ ਇਸ ਤੋਂ ਇਲਾਵਾ ਜਿਹੜਾ ਫੋਨ ਹੈ, ਇਹਦਾ ਕਨੈਕਸ਼ਨ ਹੈ ਤੁਹਾਡੇ ਟਾਵਰ ਨਾਲ। ਅਗਰ ਫੋਨ ਇੱਥੇ ਪਿਆ ਤੇ ਟਾਵਰ ਮੇਰੇ ਪਿੱਛੇ ਲੱਗਿਆ ਬੈਕ ਤੇ, ਤੇ ਇਹਦੀਆਂ ਰੇਜ਼ ਉਹ ਇੱਥੋਂ ਇੰਜ ਕਰਕੇ ਨਹੀਂ ਆਏਗਾ, ਉਹ ਉਹ ਡਾਇਰੈਕਟ ਮੇਰੇ ਅੰਦਰੋਂ ਦੀ ਗੁਜ਼ਰ ਕੇ ਜਾਣਗੀਆਂ। ਤੇ ਤੁਹਾਡਾ ਕੀ ਖਿਆਲ ਆ, ਉਹ ਫਾਇਦੇਮੰਦ ਚੀਜ਼ ਹੈ? ਤੁਸੀਂ ਫੋਨ ਨੂੰ ਬੰਦ ਕਰਕੇ ਦੂਸਰੇ ਕਮਰੇ 'ਚ ਰੱਖ ਕੇ ਸੌਣਾ। ਇਹ ਬੰਦ ਤੇ ਵੀ ਫੋਨ, ਤੁਹਾਨੂੰ ਪਤਾ ਇਹਦੇ ਕੁਛ
ਇਹ ਮੈਂ ਕਹਿ ਸਕਦੀ ਹਾਂ ਔਖਾ ਨੁਸਖਾ ਹੈ,
ਲੇਕਿਨ ਜਿਹੜਾ ਇਹ ਕਰ ਲਵੇ ਉਹਦੀ ਨੀਂਦ ਠੀਕ ਹੋ ਜਾਏਗੀ।
ਹਾਂ ਹਾਂ
ਨਾਲ ਪਾਣੀ ਪੂਰਾ ਕਰ ਲੇ, ਨਾਲ ਰਾਤ ਨੂੰ ਦੋ ਤਿੰਨ ਘੰਟੇ ਫੋਨ ਛੱਡ ਦੇਵੇ ਪਹਿਲੇ, ਔਰ ਤੀਸਰਾ ਰਾਤ ਨੂੰ ਚਾय ਨਾ ਪੀਵੇ, ਖਾਣਾ ਲੇਟ ਨਾ ਖਾਵੇ, ਨੀਂਦ ਠੀਕ ਹੋ ਜਾਏਗੀ। ਨੀਂਦ ਦੀਆਂ ਦਵਾਈਆਂ ਵੀ ਬਹੁਤ ਸਾਰੀਆਂ, ਉਹ ਫਿਰ ਡਿਪੈਂਡ ਕਰਦਾ ਕਿ ਕਿਸ ਰੀਜ਼ਨ ਤੋਂ ਹੈ ਨੀਂਦ। ਅਗਰ ਤੁਹਾਨੂੰ ਟੈਨਸ਼ਨ ਹੈ, ਸਟ੍ਰੈਸ ਹੈ, ਡਿਪਰੈਸ਼ਨ ਹੈ, ਤਾਂ ਉਹਦੀ ਫਿਰ ਦਵਾਈ ਹੋਰ ਹੈ, ਉਹ ਨਾਲ ਦਵਾਈ ਦੇਣੀ ਪੈਣੀ, ਸਾਨੂੰ ਦੇਣੀ ਪੈਣੀ। ਜਿਹੜੀਆਂ ਉਹਨਾਂ ਦੀਆਂ ਗੋਲੀਆਂ ਉਹ ਨੀਂਦ ਲਿਆਂਦੀਆਂ ਵੀ ਹੈ। ਡਿਪਰੈਸ਼ਨ ਦੀ ਦਵਾਈ ਆਫਟਰ ਸਮ ਟਾਈਮ ਡਿਪਰੈਸ਼ਨ ਹੀ ਦਿੰਦੀ ਹੈ ਉਹਨਾਂ ਦੀ, ਔਰ ਉਹ ਲੱਥਦੀ ਵੀ ਨਹੀਂ, ਉਹ ਐਡਿਕਸ਼ਨ ਹੈ। ਬੜੀਆਂ ਔਖੀਆਂ ਲਵਾਈਆਂ ਮੈਂ, ਬਹੁਤ ਸਾਰੇ ਲੋਕ ਐਸੇ ਜਿਹੜੇ ਵਿਚਾਰੇ ਛੱਡ ਹੀ ਨਹੀਂ ਸੀ ਸਕਦੇ, ਬੜੀਆਂ ਔਖੀਆਂ ਲਵਾਈਆਂ ਉਹਨਾਂ ਨੂੰ, ਦੋ ਦੋ ਤਿੰਨ ਤਿੰਨ ਮਹੀਨੇ ਲੱਗ ਜਾਂਦੇ ਛੱਡਦਿਆਂ ਛੱਡਦਿਆਂ। ਇੱਕ ਗੋਲੀ ਤੋਂ ਦੋ ਤੋਂ ਇੱਕ ਕਰਾਈ, ਇੱਕ ਤੋਂ ਅੱਧੀ ਕਰਾਈ, ਅੱਧੀ ਤੋਂ ਇੱਕ ਦਿਨ ਛੱਡ ਕੇ ਕਰਾਈ। ਫਿਰ ਉਹ ਡਰਦੇ ਸੀ, ਕੰਬਦੇ ਸੀ, ਕਹਿੰਦੇ ਕਿ ਅਸੀਂ ਛੱਡਤੀ ਤੇ ਇੰਝ ਹੋ ਜਾਏਗਾ, ਉਂਝ ਹੋ ਜਾਏਗਾ। ਫਿਰ ਉਹ ਅੱਧੀ ਕਰਾ ਕੇ ਇੱਕ ਦਿਨ ਛੱਡ ਕੇ ਕਰਾਈ, ਫਿਰ ਦੋ ਦਿਨ ਛੱਡ ਕੇ ਕਰਾਈ। ਫਿਰ ਉਹਨਾਂ ਕਿਹਾ ਉਸ ਦਿਨ ਲੈਣਾ ਜਿਸ ਦਿਨ ਤੁਹਾਨੂੰ ਬਿਲਕੁਲ ਨੀਂਦ ਨਾ ਆਵੇ, ਅੱਧੀ ਗੋਲੀ ਉਹ ਵੀ। ਫਿਰ ਉਹਨਾਂ ਨੂੰ ਛੁਡਾਤੀ। ਤੁਹਾਨੂੰ ਪਤਾ ਮੈਂ ਕਦੇ ਜ਼ਿੰਦਗੀ 'ਚ ਟੈਲੀਨੋਲ ਤੇ ਇਹ ਨਹੀਂ ਖਾਧੀਆਂ,
ਟੈਨੋਲ ਤੇ ਐਡਵਿਲ,
ਐਡਵਿਲ ਕੋਈ ਵੀ ਗੋਲੀਆਂ ਨਹੀਂ ਮੈਂ ਖਾਂਦਾ। ਉਹ ਨੀਂਦ ਲਿਆਂਦੀਆਂ ਨੇ ਬਹੁਤ ਸਾਰੀ ਨਾ, ਲੇਕਿਨ ਉਹ ਜਿਹੜੇ ਲੋਕ ਪੇਨ ਕਿਲਰਸ ਖਾਂਦੇ ਨੇ ਉਹਨਾਂ ਨੂੰ ਉਹਨਾਂ ਦਾ ਅਸਰ ਹੀ ਨਹੀਂ ਹੁੰਦਾ, ਉਹਨਾਂ ਨੂੰ ਨੀਂਦ ਦੀ ਗੋਲੀ ਵੀ ਅਸਰ ਨਹੀਂ ਕਰਦੀ। ਮੈਂ ਇੱਕ ਦਫਾ ਗਲਤੀ ਨਾਲ ਅੱਧੀ ਗੋਲੀ ਟੈਲੀਨੋਲ ਦੀ ਖਾ ਲਈ, ਪਤਾ ਨਹੀਂ ਉਸ ਦਿਨ ਕੋਈ ਥੱਕਿਆ ਹੋਇਆ ਸੀ ਜਾਂ ਕਿਸੇ ਨੇ ਮੈਨੂੰ ਧੱਕੇ ਨਾਲ ਖਵਾ ਦਿੱਤੀ ਅੱਧੀ ਗੋਲੀ ਜਸਟ। ਅਗਲੇ ਦਿਨ ਮੈਂ ਦੁਪਹਿਰ ਤੋਂ ਬਾਅਦ ਤੱਕ ਸੁੱਤਾ ਰਿਹਾ ਔਰ ਜਦ ਮੈਂ ਉੱਠਿਆ ਮੈਨੂੰ ਫੀਲ ਹੋ ਰਿਹਾ ਸੀ ਜਿਵੇਂ ਹੈਂਗਓਵਰ ਆ ਕੋਈ, ਪਤਾ ਨਹੀਂ ਕਿੰਨੀ ਮੈंने ਡਰਿੰਕ ਕੀਤੀ ਹੈ।
ਹੂੰ
ਮੈਂ ਤਾਂ ਡਰਿੰਕ ਕਰਦਾ ਨਹੀਂ, ਕਿੰਨੀ ਡਰਿੰਕ ਕੀਤੀ ਹੈ। ਅਗਲੇ ਦਿਨ ਮੇਰਾ ਬੁਰਾ ਹਾਲ ਸੀ। ਇਹ ਉਸ ਬੰਦੇ ਤੇ ਅਸਰ ਹੋਇਆ ਜਿਹਨੇ ਨਹੀਂ ਖਾਧੀ, ਤੇ ਜਿਹੜੇ ਰੋਜ਼ ਖਾਂਦੇ ਆ ਅਸਰ ਉਹਨਾਂ ਤੇ ਵੀ ਇੰਨਾ ਹੀ ਹੋ ਰਿਹਾ, ਲੇਕਿਨ ਉਹਨਾਂ ਦੀ ਹੁਣ ਐਡਿਕਸ਼ਨ ਹੋ ਗਈ ਹੈ। ਤੇ ਕਿੰਨਾ ਸਾਈਡ ਇਫੈਕਟ ਸੀ ਇਹਦਾ। ਇਹ ਮੈਂ ਰੋਜ਼ ਅਗਰ ਖਾਣ ਲੱਗ ਜਾਂ ਉਹ ਸਾਈਡ ਇਫੈਕਟਸ ਤੇ ਉਹਦੇ ਹੋ ਰਹੇ ਆ। ਇਹ ਮੈਂ ਜਿੱਦਣ ਕੋਈ ਗੋਲੀ ਖਾ ਲਾਂ, ਮੈਂ ਨੀਂਦ ਦੀ ਗੋਲੀ ਨਹੀਂ ਖਾ ਸਕਦਾ। ਜੇ ਮੈਂ ਨੀਂਦ ਦੀ ਗੋਲੀ ਖਾ ਲਾਂ ਤਾਂ ਮੈਂ ਅਗਲੇ ਦਿਨ ਸ਼ਾਮ ਤੱਕ ਸੁੱਤਾ ਰਹਿੰਦਾ, ਇੰਨਾ ਅਸਰ ਕਰਦੀ ਉਹ ਵੀ ਅੱਧੀ ਗੋਲੀ, ਅੱਧੀ ਤੋਂ ਵੱਧ ਮੈਂ ਖਾ ਨਹੀਂ ਸਕਦਾ ਤੇ ਮੈਂ ਖਾਂਦਾ ਹੀ ਨਹੀਂ।
ਅੱਧੀ ਗੋਲੀ। ਗੋਲੀਆਂ ਤਾਂ ਜਿੰਨੀਆਂ ਘੱਟ ਹੋਣ ਉਨੀਆਂ ਖਾਣੀਆਂ ਚਾਹੀਦੀਆਂ। ਮੈਂ ਕਈ ਲੋਕ ਦੇਖਦੀ ਹਾਂ ਕਿ ਦਿਨ 'ਚ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਗੋਲੀਆਂ ਖਾ ਰਹੇ ਨੇ ਤੇ ਫਿਰ ਕਹਿ ਰਹੇ ਨੇ ਕਿ ਮੈਂ ਐਡਿਕਸ਼ਨ ਇੰਨੀ ਕੁ ਜ਼ਿਆਦਾ ਕਿ ਘਰ ਭੁੱਲ ਵੀ ਗਏ ਗੋਲੀਆਂ, ਤਾਂ ਉਹਨਾਂ ਨੂੰ ਇਹ ਰਹਿੰਦਾ ਕਿ ਅਸੀਂ ਗੋਲੀਆਂ ਭੁੱਲ ਆਏ ਹਾਂ, ਗੋਲੀਆਂ ਹੋਣੀਆਂ ਚਾਹੀਦੀਆਂ ਨੇ। ਪਰ ਇਹ ਹੈ ਕਿ ਜਿਹੜੀ ਹੋਮਿਓਪੈਥੀ ਦੀ ਦਵਾਈ ਹੈ, ਅਸੀਂ ਹਮੇਸ਼ਾ ਕਹਿੰਦੇ ਹਾਂ ਡਾਕਟਰ ਸਾਹਿਬ ਕਿ ਹੋਮਿਓਪੈਥੀ ਦੀ ਦਵਾਈ ਜਿਹੜੀ ਆ ਉਹ ਇੱਕ ਵਾਰ ਤਾਂ ਤੁਹਾਨੂੰ ਹੌਲੀ ਆਰਾਮ ਕਰਦੀ ਹੈ, ਪਰ ਬਾਅਦ ਵਿੱਚ ਤੁਹਾਨੂੰ ਫੁੱਲ ਲਾਈਫ ਦੇ ਲਈ ਆਰਾਮ ਜਿਹੜਾ ਉਹ ਸਕੂਨ ਰਹਿੰਦਾ। ਸੋ ਹੋਮਿਓਪੈਥੀ ਦੀ ਦਵਾਈ ਦੇ ਵਿੱਚ ਜੇ ਕਿਸੇ ਨੇ ਦਵਾਈ ਲੈਣੀ ਵੀ ਹੈ, ਨੀਂਦ ਨਹੀਂ ਆਉਣ ਵਾਲੀ, ਤਾਂ ਕਿਹੜੀ ਦਵਾਈ ਹੋ ਸਕਦੀ ਹੈ?
Passiflora, P A S S I F L O R A mother tincture, Passiflora.
Okay.
ਇਹਦੇ ਤੁਸੀਂ ਵੀਹ ਡ੍ਰੌਪਸ ਇੰਨੇ ਕੁ ਪਾਣੀ 'ਚ ਰਾਤ ਨੂੰ ਸੌਣ ਤੋਂ ਕੋਈ ਅੱਧਾ ਘੰਟਾ ਪਹਿਲੇ ਲੈ ਲਓ।
ਜੀ।
ਔਰ ਦੂਸਰੀ ਇਹਦੀ ਦਵਾਈ ਸੌਣ ਦੀ, ਜੇ ਅਗਰ ਤੁਹਾਨੂੰ ਸਟਮਕ ਦਾ ਇਸ਼ੂ ਹੈ, ਫਿਰ ਨੈਟਰਮ ਫੋਸ ਦੋ ਸੌ ਦੇ ਪੰਜ ਡ੍ਰੌਪਸ ਸੌਣ ਤੋਂ ਅੱਧਾ ਘੰਟਾ ਘੰਟਾ ਪਹਿਲੇ ਲੈ ਲਓ। ਜੇ ਤੁਹਾਨੂੰ ਸਟ੍ਰੈਸ ਦਾ ਇਸ਼ੂ ਹੈ ਤਾਂ ਫਿਰ ਨੈਟਰਮ ਮਿਊਰੈਟਿਕਮ ਦੋ ਸੌ ਪੰਜ ਡ੍ਰੌਪਸ, ਉਹ ਵੀ ਸੌਣ ਤੋਂ ਅੱਧਾ ਘੰਟਾ ਪਹਿਲੇ ਲੈ ਲਓ।
ਜੀ।
ਤੇ ਜੇ ਤੁਹਾਨੂੰ ਡਿਪਰੈਸ਼ਨ ਦਾ ਇਸ਼ੂ ਹੈ ਜਾਂ ਗੁੱਸਾ ਆਉਣ ਦਾ ਇਸ਼ੂ ਹੈ ਜਾਂ ਬ੍ਰੇਨ ਚੱਲਦਾ ਰਹਿੰਦਾ, ਤੇ ਇਗਨੇਸ਼ੀਆ ਵਨ ਐਮ ਸਵੇਰ ਦੇ ਟਾਈਮ ਲੈ ਲਓ, ਉਹ ਨਹੀਂ ਰਾਤ ਨੂੰ ਲੈਣੀ।
ਜੀ।
ਰਾਤ ਨੂੰ ਲਈ ਤੇ ਬ੍ਰੇਨ ਨੂੰ ਇੰਜ ਕਰ ਦੇਗੀ, ਐਕਟਿਵ ਕਰ ਦੇਗੀ।
ਜੀ।
ਉਹ ਸਵੇਰ ਨੂੰ ਲੈਣੀ ਹੈ ਤੁਸੀਂ ਪੰਜ ਡ੍ਰੌਪਸ ਇਗਨੇਸ਼ੀਆ ਵਨ ਐਮ। ਇਹਦੀਆਂ ਹੋਰ ਵੀ ਬੜੀਆਂ ਸਾਰੀਆਂ ਦਵਾਈਆਂ, ਬਹੁਤ ਸਾਰੀਆਂ ਰੀਜ਼ਨਸ ਹੋ ਸਕਦੀਆਂ, ਬਹੁਤ ਸਾਰੀ ਵਜ੍ਹਾ, ਅਹ, ਤੁਹਾਡੇ ਸਟਮਕ ਦਾ ਪ੍ਰੋਬਲਮ ਹੋ ਸਕਦਾ, ਨਾਲ ਤੁਹਾਡੇ ਲੰਗਸ ਦਾ ਪ੍ਰੋਬਲਮ ਹੋ ਸਕਦਾ।
ਜੀ।
ਇੱਥੇ ਅਕਸਰ ਸਾਹ ਦਾ ਇਸ਼ੂ ਹੁੰਦਾ, ਉਹਨਾਂ ਲੋਕਾਂ ਨੂੰ ਵੀ ਨੀਂਦ ਨਹੀਂ ਆਉਂਦੀ।
ਹੂੰ।
ਉਹਨਾਂ ਲਈ ਡਰੋਸਰਾ ਤੀਹ ਹੈ, ਉਹਦੇ ਦਿਨ ਚ ਤਿੰਨ ਵਾਰੀ ਦਸ ਕਤਰੇ ਲਿਆ ਕਰੋ, ਜਾਂ ਡਰੋਸਰਾ ਦੋ ਸੌ ਦੇ ਪੰਜ ਡ੍ਰੌਪਸ ਸੌਣ ਲੱਗਿਆ ਲੈ ਲਓ, ਉਹ ਨਾਲੀਆਂ ਵਾਸਤੇ, ਸਾਹ ਦੀਆਂ ਨਾਲੀਆਂ ਨੂੰ ਸਾਫ਼ ਕਰੇਗੀ। ਫਿਰ ਇਸ ਤਰ੍ਹਾਂ ਐਸਪੀਡੋਸਪਰਮੀਆ, ਉਹ ਆਕਸੀਜਨ ਇਨਕਰੀਜ਼ ਕਰਦੀ ਹੈ, ਉਹਦੇ ਦਸ ਕਤਰੇ ਰਾਤ ਨੂੰ ਸੌਣ ਲੱਗਿਆ ਲੈ ਲਓ। ਬਹੁਤ ਸਾਰੀਆਂ ਚੀਜ਼ਾਂ ਡਿਪੈਂਡ ਕਰਦਾ ਤੁਹਾਡੀਆਂ ਕਿਹੜੀਆਂ ਕਿਹੜੀਆਂ ਸਿੰਪਟਮਸ ਆ ਤੇ ਕਿੱਥੇ ਕਿੱਥੇ ਜਾ ਕੇ ਇਹਨੇ ਲੱਗਣਾ ਦਵਾਈ।
ਜੀ ਜੀ ਬਿਲਕੁਲ ਬਿਲਕੁਲ।
ਡਾਕਟਰ ਨੂੰ ਪੁੱਛ ਕੇ ਲਓ।
ਹਾਂ, ਡਾਕਟਰ ਨੂੰ ਪੁੱਛ ਕੇ, ਡਾਕਟਰ ਸਾਹਿਬ ਨਾਲ ਗੱਲ ਕਰਕੇ ਫਿਰ ਇਹ ਦਵਾਈਆਂ ਲਈਆਂ ਜਾ ਸਕਦੀਆਂ ਨੇ।
ਹੋਰ ਸਾਹਿਬ ਬੜੇ ਨੇ, ਕਿਸੇ ਵੀ ਸਾਹਿਬ ਨੂੰ ਪੁੱਛ ਲਓ।
ਸੋ ਉਹਨਾਂ ਤੋਂ ਲ- ਲਈ ਜਾ ਸਕਦੀ ਹੈ ਦਵਾਈ, ਕਿਸੇ ਵੀ ਡਾਕਟਰ ਤੋਂ ਦਵਾਈ ਜਿਹੜੀ ਉਹ ਲਈ ਜਾ ਸਕਦੀ ਹੈ। ਸੋ ਡਾਕਟਰ ਸਾਹਿਬ, ਅੱਜ ਬੜੀਆਂ ਫੂਡ ਦੇ ਨਾਲ ਰਿਲੇਟਡ ਗੱਲਾਂ ਕੀਤੀਆਂ ਨੇ, ਪਰ ਐਂਡ ਤੇ ਉੱਤੇ ਇਹ ਦੱਸੋ ਕਿ ਚੰਗਾ ਮੈਸੇਜ ਕੀ ਹੈ ਜੀ ਅੱਜ ਦੇ ਲਈ?
ਸਾਰੇ ਚੰਗੇ ਮੈਸੇਜ ਨੇ ਜੀ।
ਜੀ ਬਿਲਕੁਲ।
ਮੈਂ ਚੰਗਾ ਮੈਸੇਜ ਇਸ ਤੋਂ ਦੱਸਦਾ,
ਸੋਲ ਦੇ ਲਈ, ਇਹ ਤਾਂ ਆਪਣੀ ਬਾਡੀ ਦੇ ਲਈ ਸੀ ਨਾ, ਸੋ ਚੰਗਾ ਮੈਸੇਜ ਸੋਲ ਦੇ ਲਈ ਕਿਹੜਾ ਹੋ ਸਕਦਾ?
ਅਰਸ਼, ਚੰਗਾ ਮੈਸੇਜ ਦੱਸਣ ਦੀ ਬੜੀ ਸਖਤ ਜ਼ਰੂਰਤ ਹੈ। ਮੈਂ ਤੇ ਇਸ ਲਈ ਦੱਸਦਾ ਕਿ ਮੈਂ ਆਪਣਾ ਮੈਸੇਜ ਕਲੀਅਰ ਕਰ ਦਿਆਂ, ਕਨਵੇ ਕਰ ਦਿਆਂ। ਕੋਈ ਲੱਖਾਂ ਚੋਂ ਇੱਕ ਬੰਦਾ ਵੀ ਅਮਲ ਕਰ ਲੇਗਾ ਤੇ ਉਹ ਮੈਨੂੰ ਵੀ ਸਵਾਬ ਮਿਲੇਗਾ, ਉਹਨੂੰ ਵੀ ਫਾਇਦਾ ਹੋਏਗਾ। ਅੱਜ ਦਾ ਚੰਗਾ ਮੈਸੇਜ ਇਹ ਹੈ ਕਿ ਇਨਸਾਨ ਨੂੰ ਤੋੜਨ ਦੇ ਤੇ ਛੱਡਣ ਦੇ ਤੇ ਡੇਗਣ ਦੇ ਬਹੁਤ ਸਾਰੇ ਤਰੀਕੇ ਆ, ਲੇਕਿਨ ਉਹਨੂੰ ਜੋੜਨ ਦਾ, ਚੱਕਣ ਦਾ ਤੇ ਕੋਲੇ ਲਿਆਉਣ ਦਾ ਇੱਕੋ ਹੀ ਤਰੀਕਾ। ਤੋੜਨ ਦੇ, ਛੱਡਣ ਦੇ ਤੇ ਸੁੱਟਣ ਦੇ ਬਹੁਤ ਸਾਰੇ ਤਰੀਕੇ, ਕੋਲ ਲਿਆਉਣ ਦਾ ਤੇ ਉਹਨੂੰ ਉਠਾਉਣ ਦਾ ਇੱਕੋ ਹੀ ਤਰੀਕਾ, ਔਰ ਉਹ ਤਰੀਕਾ ਮੁਹੱਬਤ। करने को बहुत कुछ था, मगर तय ये पाया, हम अहले मोहब्बत हैं, मोहब्बत ही करेंगे। ਜੇ ਮੁਹੱਬਤ ਦੀ ਡੋਜ਼ ਕੰਮ ਨਾ ਕਰੇ ਤੇ ਇਹਦੀ ਡੋਜ਼ ਹੋਰ ਵਧਾ ਦਿਓ। ਕੰਮ ਮੁਹੱਬਤ ਨੇ ਕਰਨਾ ਐਂਡ ਤੇ। ਲਿਹਾਜ਼ਾ ਜਿਹੜਾ ਵੀ ਬੰਦਾ ਤੁਹਾਡੀ ਗੱਲ ਨਹੀਂ ਮੰਨਦਾ, ਉਹਨੂੰ ਇਸ ਮੈਡੀਸਨ ਨਾਲ ਟਰੀਟ ਕਰੋ।
ਹੂੰ।
ਰੱਬ ਤੁਹਾਡਾ ਭਲਾ ਕਰੇ। ਆਪਣਾ ਵੀ ਖਿਆਲ ਰੱਖੋ ਤੇ ਦੂਸਰਿਆਂ ਦਾ ਖਿਆਲ ਜ਼ਿਆਦਾ ਰੱਖੋ।
ਬਿਲਕੁਲ, ਬਹੁਤ ਵਧੀਆ ਮੈਸੇਜ ਸੀਗਾ ਜੀ। ਇਹ ਮੈਸੇਜ ਜੇ ਕਿਸੇ ਨੇ ਅਪਣਾ ਲਿਆ, ਮੈਨੂੰ ਲੱਗਦਾ ਤੇ ਉਹਨੂੰ ਕਿਸੇ ਹੋਰ ਮੈਸੇਜ ਦੀ ਲੋੜ ਨਹੀਂ ਹੈਗੀ। ਸੋ ਇਹ ਮੈਸੇਜ ਜਿਹੜਾ ਉਹ ਬਹੁਤ ਚੰਗਾ message C. So thank you for all the information and a good message.
Thank you, Arsh. Take care, bye.
Thank you so much.
ਸੋ ਡਾਕਟਰ ਸਾਹਿਬ ਨੇ ਬਹੁਤ ਸੋਹਣਾ ਮੈਸੇਜ ਦਿੱਤਾ ਹੈ ਕਿ ਆਓ ਮੁਹੱਬਤ ਦੀ ਜਿਹੜੀ ਹੈ ਗੱਲ ਕਰੀਏ ਤੇ ਮੁਹੱਬਤ ਸਾਰੇ ਦੁਨੀਆ ਦੇ ਵਿੱਚ ਜਿਹੜੀ ਹੈ ਇਸ ਤਰ੍ਹਾਂ ਫੈਲ ਜਾਵੇ ਕਿ ਹੋਰ ਕੋਈ ਗੱਲ ਜਿਹੜੀ ਹੈ ਹੋਵੇ ਹੀ ਨਾ। ਪਰ ਨਾਲ ਨਾਲ ਸਿਹਤ ਸੰਬੰਧੀ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ, ਤੁਹਾਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੋਣਾ, ਤੇ ਜੇ ਕੋਈ ਵੀ ਹੋਮਿਓਪੈਥੀ ਦੇ ਰਿਲੇਟਡ ਕੋਈ ਵੀ ਸਲਾਹ ਚਾਹੀਦੀ ਹੈ, ਡਾਕਟਰ ਸਾਹਿਬ ਨੂੰ ਫੋਨ ਕੀਤਾ ਜਾ ਸਕਦਾ ਹੈ, ਇਹਨਾਂ ਦੇ ਕਲੀਨਿਕ ਫੋਨ ਕੀਤਾ ਜਾ ਸਕਦਾ ਤੇ ਅਪਾਇੰਟਮੈਂਟ ਲਈ ਜਾ ਸਕਦੀ ਹੈ। ਇਨਫੋਰਮੇਸ਼ਨ ਤੇ ਅਪਡੇਟ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ Sanjha TV.